ਸਹੀ ਸਲਾਮਤ ਸਭ ਤੋਂ ਵਾਰੇ। ਸਹੀ ਸਲਾਮਤ ਸਭ ਤੋਂ ਵਾਰੇ, ਗੁਰ ਕਾ ਸ਼ਬਦ ਵਿਚਾਰੇ, ਗੁਰ ਕਾ ਸ਼ਬਦ ਵਿਚਾਰੇ। ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਵਿੱਚ। ਤੇ ਜੋ ਕਿ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ gurudwara sahib ਦੇ, ਤੇ ਉੱਥੇ ਜਾ ਕੇ ਤੁਹਾਨੂੰ ਦੱਸਾਂਗੇ gurudwara sahib ਕਿਹੜਾ ਆ, ਹਨਾ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਕਿ ਮਹਾਂਪੁਰਸ਼ਾਂ ਦਾ gurudwara sahib ਆ ਤੇ ਜਾ ਕੇ ਦੇਖਦੇ, ਅਸੀਂ ਵੀ ਦਰਸ਼ਨ ਕਰਦੇ, ਤੁਹਾਨੂੰ ਵੀ ਕਰਾਵਾਂਗੇ। ਵੀਡੀਓ ਨਾਲ ਬਣੇ ਰਹੀਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ। ਤੇ ਚੱਲਦੇ ਹਾਂ, ਜਾ ਕੇ ਉੱਥੇ ਦਰਸ਼ਨ ਕਰਦੇ ਹਾਂ, ਅਸੀਂ ਵੀ ਤੁਹਾਨੂੰ ਵੀ ਕਰਾਵਾਂਗੇ gurudwara sahib ਦੇ ਦਰਸ਼ਨ। ਤੇ ਦੇਖਦੇ ਹਾਂ ਕਿ ਇਹ ਪਤਾ ਕਿ ਸੰਤ ਮਹਾਂਪੁਰਸ਼ਾਂ ਦਾ gurudwara sahib ਆ ਤੇ ਜਾ ਕੇ ਦਰਸ਼ਨ ਕਰਦੇ ਹਾਂ। ਚਲੋ ਜੀ, ਵੀਡੀਓ ਨਾਲ ਬਣੇ ਰਹੀਓ। ਜੀ ਇਹ ਹੈਗਾ ਬੇਗੋਵਾਲ, ਅਸੀਂ ਪਹੁੰਚ ਗਏ ਹਾਂ ਬੇਗੋਵਾਲ। ਤੇ ਬੇਗੋਵਾਲ ਦਾ ਪੈਟਰੋਲ ਪੰਪ। ਚੈੱਕ ਕਰੋ ਜਲਾਲ ਜਲਾਲਾਬਾਦ। ਬੇਗੋਵਾਲ ਬਹੁਤ ਵੱਡਾ ਸ਼ਹਿਰ ਵਾ, ਦੇਖਿਆ ਕਿ ਬਿਲਕੁਲ ਹਰਿਆਣੇ ਵਾਂਗੂ ਬਹੁਤ ਵੱਡਾ ਸ਼ਹਿਰ ਵਾ। ਜੀ ਜੀ ਲੋ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਧੰਨ ਧੰਨ ਸੰਤ Baba prem singh ji ਮੁਰਾਲੇ ਵਾਲਿਆਂ ਦੇ। ਤੇ ਬਾਹਰੋਂ ਪਾਰਕਿੰਗ ਇਸ ਤਰ੍ਹਾਂ ਆ ਤੇ ਸਾਹਮਣੇ ਦਰਸ਼ਨ ਡਿਉਢੀ। ਲੋ ਜੀ, ਕਰੋ ਜੀ ਦਰਸ਼ਨ ਧੰਨ ਧੰਨ Baba prem singh ji ਮੁਰਾਲੇ ਵਾਲੇ ਸੰਤਾਂ ਮਹਾਂਪੁਰਸ਼ਾਂ ਦੇ। ਇਹ ਹੈ ਮੇਨ ਗੇਟ ਐਂਟਰੀ। ਤੇ ਪਹਿਲਾਂ ਇੱਧਰ ਧੋ ਲਈਏ ਹੱਥ।
ਤੇ ਫਿਰ ਚੱਲਦੇ ਆ ਅੰਦਰ। ਤੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਈਓ। ਤੇ ਹੁਣ ਜਾ ਕੇ ਦਰਸ਼ਨ ਕਰਾਵਾਂਗੇ ਤੁਹਾਨੂੰ ਅੰਦਰ ਬਾਬਾ gurudwara sahib ਦੇ, ਤੇ ਵੀਡੀਓ ਨਾਲ ਬਣੇ ਰਹੀਓ। ਲੋ ਜੀ, ਜੋੜੇ ਲਾ ਲਏ ਆ ਤੇ ਤਾਂ ਹਾਂ ਮੁਰਾਲੇ ਵਾਲੇ ਤੇ ਸਾਹਮਣੇ ਹੈ gurudwara sahib, ਤੇ ਜਾ ਕੇ ਦਰਸ਼ਨ ਕਰਦੇ ਆ। ਵੀਡੀਓ ਨਾਲ ਬਣੇ ਰਹੀਓ। ਲਓ ਜੀ, ਇਸ ਤਰ੍ਹਾਂ gurudwara sahib ਕਰੋ ਜੀ ਦਰਸ਼ਨ। ਤੇ ਇੱਧਰ ਵੀ ਇਮਾਰਤ ਬਣਦੀ ਪਈ ਹੈ, ਨਵੀਂ ਇਮਾਰਤ ਬਣਦੀ ਪਈ ਹੈ, ਹਨਾ, ਨਵੀਂ ਬਣਦੀ ਪਈ ਹੈ ਇੱਧਰ ਇਮਾਰਤ। ਇਹ ਲਓ ਜੀ, ਇਹ ਇਮਾਰਤ ਨਵੀਂ ਬਣਦੀ ਪਈ, ਧੰਨ ਧੰਨ ਸੰਤ Baba prem singh ji ਮੁਰਾਲੇ ਵਾਲੇ ਲਿਖਿਆ ਆ। ਤੇ ਇਹ ਵੀ ਉੱਦਾਂ ਦੇਖ ਕੇ ਆਵਾਂਗੇ ਅੰਦਰ। ਤੇ ਗੁਰਦੁਆਰਾ ਸਾਹਮਣੇ ਆ। ਤੇ ਤੇ ਇਹਦੇ ਵੀਡੀਓ ਨਾਲ ਬਣੇ ਰਹੀਏ, ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਇੱਧਰ ਹੈ ਨਿਸ਼ਾਨ ਸਾਹਿਬ, ਤੇ ਕਰੋ ਨਿਸ਼ਾਨ ਸਾਹਿਬ ਦੇ ਦਰਸ਼ਨ। ਤੇ ਸੰਗਤ ਕਾਫੀ ਆਉਂਦੀ ਇੱਥੇ, ਹੈ ਨਾ? ਹੈ ਸੰਗਤ ਮੈਂ ਕਿਹਾ ਕਾਫੀ ਆਉਂਦੀ ਇੱਥੇ ਵੀ ਹੋਣੀ ਆ, ਪੂਰੀ ਮਾਨਤਾ ਹੋਣੀ ਆ ਇੱਥੇ ਵੀ ਗੁਰਦੁਆਰੇ ਦੀ। ਤੇ ਇਹ ਮੈਨੂੰ ਲੱਗਦਾ ਇਮਾਰਤ ਇੱਧਰ ਬਣਦੀ ਪਈ ਆ, ਤੇ ਇਹਨਾਂ ਨੇ ਲੰਗਰ ਦੀਵਾਨ ਹਾਲ ਦੇ ਵਿੱਚ ਹੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਰੱਖੇ ਹੋਏ ਆ। ਤੇ ਦੇਖਦੇ ਆ, ਦਰਸ਼ਨ ਕਰਦੇ ਆ, ਵੀਡੀਓ ਨਾਲ ਬਣੇ ਰਹੀਓ ਜੀ।
ਦਰਸ
ਲਓ ਜੀ, ਕਰੋ ਜੀ ਦਰਸ਼ਨ ਸੰਗਤ ਜੀ, ਤੇ ਵੀਡੀਓ ਨਾਲ ਬਣੇ ਰਹੀਓ।
ਵਸਤੁ ਪਇਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਦੋਸ ਉਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨ ਜਾਈ ਨਿਤ ਨਿਤ ਰਖਿਓ ਉਧਾਰ। ਗੁਰੂ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਜੀਵੈ ਹਰਿਆ ਕਰ ਸੁਨਿਆ ਰਾਮ ਤੁਮਾ ਨਾਨਕ ਨਾਮ ਮਿਲੇ ਤਾਂ ਜੀਵਾ।
ਇਹ ਤਾਂ ਜੀਵਾ ਤਨ ਮਨ ਜੀਵੇ ਹਰੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ ਰਾਗ ਇੱਕ ਕਹੀ ਪੰਜ ਬਰੰਗ ਪੰਜ ਆਵਾਸ ਆਖੋ ਨੰਦਨ ਪੰਚਮ ਰਾਗ ਭੈਰਵ ਕਹੀ ਪੰਜ ਰਾਗਨੀ ਸੰਤ ਕਹੀ। ਪ੍ਰਥਮ ਭੈਰਵੀ ਪ੍ਰਗਾਵਤੀ ਪੁੰਨਿਆ ਕੀ ਗਾਵੇ ਪੰਚਲੀ ਸੁਖ ਸਜੇ ਕੀ ਕੀ ਪਈ ਰਾਗਨੀ ਕੀ ਭੈਰਵ ਕੀ ਪੰਚਮ ਰਾਗਨੀ ਪੰਚਮ ਵਾਸੀ ਨਾਵੇ ਪੰਚ ਮੰਗਲ ਨਾਮ ਵਾਸੀ ਸੁਨ ਲਾਇ ਤੁਮ ਆਇਓ ਅਡੋਲ ਸੰਤ ਨਾਮ ਸਿਰ ਸਿਰ ਭੁਖੇ ਤਾਨ ਲੋਕ ਤਾਨ ਤਾਨ ਮਿਲਾਵੇ ਤੇ ਤੰਗੀ ਦੇ ਸਭੀ ਨਾਈ ਕਰ ਸੁਨਤੀ ਸੰਦੂਰ ਕੀ ਅਗਨ ਵੇਖ ਕੀ ਕਰੀ
ਲੋ ਜੀ, ਇਹ ਆਓ sant murale vale, ਤੇ ਕਰੋ ਜੀ ਦਰਸ਼ਨ ਸੰਗਤ ਜੀ।
ਰਾਮ ਜੀਉ ਗੁਜਰੀ ਸੰਤ ਔਰ ਕੌਣ ਰਵੀਰ ਸੰਤ ਸ੍ਰੀ ਰਾਮ ਮੁਖ ਹੋਈ ਦਸ਼ਮ ਵੇਦ ਰਾਗ ਵੇ ਗਾਵੇ, ਪੰਜਵੇਂ ਸੰਗ ਬਾਜੀ ਨਰ ਲਾਵੇ, ਚਤੁਰਥ ਗੁਣ ਮਲਾਵੇ, ਪੰਜਵੇਂ ਗੁਣ ਗਾਵੇ ਅਸ ਕਰਮ ਗੁਣ।
ਲੋ ਜੀ,
ਉੱਚੇ ਸ਼ਬਦ ਹੁਕਮ ਕੀ ਹੁੰਦੇ ਬੈਰਾਗੀ ਗੁਰੂ ਮਨ ਦੇ ਕੀਨੀ ਪੈਦਾ ਧਾਰੇ, ਗੁਰ ਸ਼ਬਦ ਮਿਲੈ ਪ੍ਰਭੂ ਚਰਨਾਂ ਸੋ ਜਗ ਠਾਰ। ਗੁਣ ਗਾਵੇ ਸ਼ੰਕਰ ਉਠਿਆ ਕਰਨ ਕੇ ਰਾਮਾ ਸਤ ਰਾਗ ਗੁਣ ਗਾਵੇ ਕੇ ਅਠਾਰਾਂ ਦਸ ਵੀਸ ਸਤ ਰਾਗ ਗੁਣ ਗਾਏ ਸੰਗ ਰਾਗ ਸੁੰਦਰ ਰਾਗਨ ਕੈ ਅਠਾਰਾਂ ਦਸ ਵੀਸ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। waheguru ji ਕਾ ਖਾਲਸਾ, waheguru ji ਕੀ ਫਤਿਹ।
ਸਭ ਉਤਰੇ ਪਾਪ ਤੁਮਾਰੇ। ਸਰੋਵਰ ਨਾਤੇ ਸਭ ਉਤਰੇ ਪਾਪ ਤੁਮਾਰੇ। ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੇ ਤੁਮ ਆਨਾ। ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੇ ਤੁਮ ਆਨਾ। ਸਰੋਵਰ ਨਾਤੇ ਸਭ ਉਤਰੇ ਪਾਪ ਤੁਮਾਰੇ। ਸਰੋਵਰ ਨਾਤੇ ਸਭ ਉਤਰੇ ਪਾਪ ਤੁਮਾਰੇ। ਸਭ ਕੁਸਲ ਖੇਮ ਪ੍ਰਭ ਧਾਰੇ, ਸਭ ਕੁਸਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਤੋਂ ਤੁਮ ਵਾਰੇ। ਸਹੀ ਸਲਾਮਤ ਸਭ ਤੋਂ ਤੁਮ ਵਾਰੇ। ਗੁਰ ਕਾ ਸ਼ਬਦ ਵਿਚਾਰੇ, ਗੁਰ ਕਾ ਸ਼ਬਦ ਵਿਚਾਰੇ, ਗੁਰ ਕਾ ਸ਼ਬਦ ਵਿਚਾਰੇ, ਗੁਰ ਕਾ ਸ਼ਬਦ ਵਿਚਾਰੇ।
ਚਰੋ ਲਾਗੇ ਸਭ ਉਤਰੇ ਪਾਪ ਚਰੋ ਲਾਗੇ ਸਭ ਉਤਰੇ ਪਾਪ। ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੇ ਕੀ। ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੇ ਕੀ ਦਾਨਾ।
ਚਲੋ
ਚਰੋ ਲਾਗੇ ਸਭ ਉਤਰੇ ਪਾਪ।
ਆ ਜਾਓ।
ਸਾਧ ਸੰਗ ਮਨ ਲਾਗੇ, ਪਾਰ ਬ੍ਰਹਮ
ਪਾਠ ਇੱਧਰ ਹੀ ਚੱਲਦਾ ਪਿਆ ਸੀ।
ਹੋਏ ਕਰ ਇਸ਼ਨਾਨਾ, ਗੁਰ ਪੂਰੇ ਚਰੋ ਲਾਗੇ ਸਭ ਉਤਰੇ ਪਾਪ। ਚਰੋ ਲਾਗੇ ਸਭ ਉਤਰੇ ਪਾਪ, ਸਭ ਉਤਰੇ ਪਾਪ ਕਮਾਤੇ।
ਬਹੁਤ
ਜਗਮਗ ਨੂਰ ਹੈ,
ਜ਼ਿਆਦਾ ਜਿੱਦਾਂ ਸੱਤ ਅੱਠ ਮੋਹਰ ਹੋਏ ਮਈ ਦੇ ਨਾ ਮੋਹਰੇ ਨਿੱਕੇ ਮਈ।
ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ। ਸਾਧ ਸੰਗਤ ਰਸਨਾ, ਜਗਮਗ ਨੂਰ ਹੈ। ਸਾਧ ਸੰਗਤ ਰਸਨਾ, ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ। ਸਾਧ ਸੰਗਤ ਰਸਨਾ, ਜਗਮਗ ਨੂਰ ਹੈ। ਸਦਾ ਹਜ਼ੂਰ ਹੈ।
ਗੁਰਮੁਖ ਸ਼ਬਦ ਕੀਆ ਨੇੜ ਨਾ ਦੂਰ ਹੈ। ਗੁਰਮੁਖ ਸ਼ਬਦ ਕੀਆ ਨੇੜ ਨਾ ਦੂਰ ਹੈ। ਲਗ ਲਗ ਦੂਰ ਹੈ, ਲਗ ਲਗ ਦੂਰ।
ਤੇ ਇਹ ਧੰਨ ਧੰਨ ਚਲੀ ਜਾਂਦਾ ਧੰਨ ਧੰਨ ਬਾ ਸੰਤ Baba prem singh ji ਮੁਰਾਲੇ ਵਾਲਿਆਂ ਦੀ ਇਹ ਇਮਾਰਤ ਬਣ ਰਹੀ ਹੈ। ਪਹਿਲਾਂ ਇਹ ਸੀ gurudwara sahib, ਹੁਣ ਉਹ ਤਾਂ ਦੀਵਾਨ ਹਾਲ 'ਚ ਰੱਖਿਆ ਹੋਇਆ। ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਇੱਧਰ ਵੀ ਦੇਖਦੇ ਹਾਂ, ਇੱਧਰ ਚੱਲ ਰਹੀ ਹੈ ਤਿਆਰੀ, ਨਵੀਂ ਇਮਾਰਤ ਮੈਨੂੰ ਲੱਗਦਾ ਬਣੀ ਆ। ਤੇ ਪੱਥਰ ਵਗੈਰਾ ਲੱਗ ਰਹੇ ਆ। ਲਓ ਜੀ, ਗੁਰਦੁਆਰਾ ਅਸਲ ਜਿਹੜੇ ਆ ਇਹ ਆ gurudwara sahib ਤਾਂ ਕਰੋ। ਇਹ ਦੇਖੋ ਜੀ, ਤੇ ਇਹ ਆ gurudwara sahib ਤੇ ਇੱਥੇ ਚੱਲ ਰਹੀ ਹੈ ਤਿਆਰੀ ਫਿਲਹਾਲ ਤੇ ਹਜੇ। ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਉੱਧਰ ਰੱਖੇ ਹੋਏ ਆ ਤਾਂ ਹੀ। ਲਓ ਇਹ ਆ ਜੀ। ਤੇ ਇਹ ਜੋ ਦਰਸ਼ਨ ਕਰਾਇਆ gurudwara sahib ਦੇ, ਤੇ ਧੰਨ ਧੰਨ ਸੰਤ Baba prem singh ji ਮੁਰਾਲੇ ਵਾਲੇ, ਉਹਨਾਂ ਦੇ ਦਰਸ਼ਨ ਕਰਾਏ gurudwara sahib ਤੇ ਮਹਾਂਪੁਰਸ਼ਾਂ ਦੇ ਕਰਾਇਆ ਨਾ। ਤੇ ਲਓ ਜੀ, ਇੱਧਰ ਤਿਆਰੀ ਹੋ ਰਹੀ ਆ ਜੀ। ਤੇ ਲਓ ਜੀ, ਹੁਣ ਚੱਲਦੇ ਹਾਂ ਤੇ ਦਰਸ਼ਨ ਕਰਾਤੇ ਆ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਤੇ ਚਲਿਏ ਜੀ। ਇਹ ਹੈਗਾ ਦਰਖਤ ਕੇਵੀ ਫਲ ਦਾ ਤੇ ਉਹ ਦੇਖੋ ਲੱਗੇ ਹੋਏ ਆ ਕੇਵੀ ਫਲ। ਤੇ ਇਹ ਲੋ ਜੀ, ਦੇਖੋ ਜੀ, ਇਹ ਆ ਕੇਵੀ ਫਲ ਦਾ ਦਰਖਤ। ਹੂੰ ਲੱਗੇ ਹੋਆ ਉਹ। ਇਹ ਦੇਖੋ ਜੀ, ਲੱਗੇ ਹੋਏ ਆ ਕੇਵੀ ਫਲ ਵਾ। ਅਸੀਂ ਕਿਹਾ ਕਿ ਉਹ ਚੀਕੂ ਲੱਗੇ ਹੋਆ, ਪਰ ਇਹ ਦੇਖੋ ਇਹਦੇ ਵਿੱਚ ਦੋ ਏਦਾਂ ਹਨਾ, ਜਿੱਧਰੋਂ ਕੀਤਾ ਤੇ ਉਧਰੋਂ ਦੁੱਧ ਨਿਕਲਣ ਲੱਗ ਪਿਆ। ਕੇਵੀ ਫਲ ਲੱਗਾ ਹੋਇਆ ਜੀ, ਇਹ ਦੇਖੋ ਜੀ। ਹੂੰ ਤੇ ਇਹ ਦੇਖੋ ਇੱਥੇ ਕਾਫੀ ਲੱਗੇ ਹੋਏ ਆ ਕੇਵੀ ਫਲ। ਕੇਵੀ ਫਲ ਦਾ ਹੈ ਦਰਖਤ। ਕੀ ਹੈ ਉਹ? ਹਾਂ, ਤੇ ਇਹ ਵੀ ਇੱਥੇ ਉਹ ਫੁੱਟਾਂ ਜਿਹਨੂੰ ਕਹਿ ਦਿੰਦੇ, ਉਹ ਲੱਗੀਆਂ ਹੋਈਆਂ। ਆਹ ਦੇਖੋ ਇੱਕ ਲੱਗੀ ਹੋਈ ਹੈ, ਪਰ ਹੈ ਕਾਫੀ ਲੱਗੀਆਂ ਹੋਈਆਂ ਉੱਤੇ ਵੀ। ਇਹ ਫੁੱਟਾਂ ਦਾ ਆ ਨਾ। ਤੇ ਇਹ ਇਹ ਦੇਖੋ ਜੀ ਲੱਗੀਆਂ ਫੁੱਟਾਂ।
ਆਹ ਤੇ ਲੱਗੀ ਆ।
ਇਹ ਦੇਖੋ ਉੱਪਰ ਲੱਗੀਆਂ ਹੋਈਆਂ। ਕਿੱਥੇ ਲੱਗੀ?
ਆਹ ਦੇ।
ਆਹ ਦੇਖੋ ਜੀ, ਆਹ ਦੇ ਆਹ ਦੇ ਫੁੱਟ ਲੱਗੀਆਂ, ਫੁੱਟਾਂ ਜਿਹੜੀਆਂ ਪੀਲੀਆਂ ਪੀਲੀਆਂ ਹੁੰਦੀਆਂ ਆ। ਤੇ ਲੋ ਜੀ, ਇਹ ਦੇਖੋ ਦੁਸਹਿਰੀ ਅੰਬ ਲੱਗੇ ਹੋਏ ਆ ਇੱਥੇ। ਗੁਰਦੁਆਰਾ ਹੈਗਾ ਧੰਨ ਧੰਨ ਬਾਬਾ ਰਾਮ ਸਿੰਘ ਜੀ ਮੁਰਾਲਾ ਮੁਰਾਲੇ ਵਾਲੇ ਹੈਂ। ਲੋ ਜੀ, ਇੱਧਰ ਲੱਗਦੇ ਪਏ ਆ ਝੂਲੇ। ਦੇਖੋ ਜੀ, ਅਜੇ ਝੂਲੇ ਲੱਗਦੇ ਪਏ, ਮੇਲੇ ਦੀਆਂ ਤਿਆਰੀਆਂ ਸ਼ੁਰੂ ਹੁੰਦੀਆਂ ਪਈਆਂ ਆ। ਤੇ ਸੰਤ Baba prem singh ji gurudwara sahib ਦਰਸ਼ਨ ਕਰਾਏ ਆ ਨਾ, ਤੇ ਇੱਧਰ ਹੁੰਦੀਆਂ ਪਈਆਂ ਮੇਲੇ ਦੀਆਂ ਤਿਆਰੀਆਂ ਤੇ ਝੂਲੇ ਲੱਗਦੇ ਪਏ ਆ ਹਜੇ। ਤੇ ਲੋ ਜੀ, ਇਸ ਤਰ੍ਹਾਂ ਆ। ਤੇ ਤੁਸੀਂ ਦੇਖੋ ਗੱਡੀਆਂ ਦੇ ਹਿਸਾਬ ਨਾਲ ਉਹ ਅੱਗੇ ਬਾਈਕ ਵਗੈਰਾ ਵੀ ਖੜੀਆਂ, ਗੱਡੀਆਂ ਖੜੀਆਂ। ਇਸ ਹਿਸਾਬ ਨਾਲ ਦੇਖੋ ਇਹ ਸੰਗਤ ਕਾਫੀ ਆਈ ਹੋਈ ਹੈ ਅੰਦਰ। ਬਹੁਤ ਸੋਹਣਾ ਲੱਗਾ gurudwara sahib ਦੇ ਦਰਸ਼ਨ ਕਰਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਈਓ ਤੇ ਇਦਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਕੋਲ ਸਾਹਮਣੇ। ਲੋ ਜੀ, ਇੱਥੇ ਹੀ ਵੀਡੀਓ ਸਮਾਪਤੀ ਕਰਦੇ ਹਾਂ ਅੱਜ ਦੀ। ਲੋ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਜਿੱਥੇ ਕਿ ਅਸੀਂ ਗੁਰਦੁਆਰਾ ਪ੍ਰੇਮ ਸਿੰਘ ਜੀ ਦੇ, ਸੰਤ Baba prem singh ji ਦੇ ਦਰਸ਼ਨ ਕਰਾਏ ਹਨ। ਤੇ ਲੋ ਜੀ, ਸਤਿ ਸ਼੍ਰੀ ਅਕਾਲ।